ਤੁਸੀਂ ਦੇਖ ਰਹੇ ਹੋ ਆਰਪੀਐਨ ਨਿਊਜ਼ ਮੀਡੀਆ। ਦੋਸਤੋ, ਆਰਪੀਐਨ ਨਿਊਜ਼ ਮੀਡੀਆ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਹਰ ਖਬਰ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇ। ਹੁਸ਼ਿਆਰਪੁਰ ਤੋਂ ਜਲੰਧਰ ਰੋਡ ਅੱਡਾ ਕਠਾਲ ਨੇੜੇ ਪਿੰਡ ਮਾਨਕੋ ਨੇੜੇ ਪਿੰਡ ਘੜਿਆਲ ਵਿਖੇ ਸੱਲਣ ਗੋਤ ਜਠੇਰਿਆਂ ਦਾ ਮੇਲਾ ਬਹੁਤ ਧੂਮ-ਧਾਮ ਨਾਲ ਕਰਵਾਇਆ ਗਿਆ। ਇਸ ਸੰਬੰਧੀ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਵਾਈਸ ਪ੍ਰਧਾਨ ਕਰਮਚੰਦ ਨੇ ਦੱਸਿਆ ਕਿ ਵਿਧੀ ਅਨੁਸਾਰ ਪੂਜਾ ਕੀਤੀ ਗਈ, ਝੰਡਾ ਚੜਾਉਣ ਦੀ ਰਸਮ ਕੀਤੀ ਗਈ, ਸੰਗਤਾਂ ਦੇ ਭਲੇ ਲਈ ਅਰਦਾਸ ਕੀਤੀ ਗਈ। ਉਪਰੰਤ ਇਸ ਮੇਲੇ ਵਿੱਚ ਗਾਇਕ ਪ੍ਰੀਤ ਹੰਸ ਲਾਲੀ, ਗਾਇਕਾ ਕਾਂਤਾ ਰਾਣੀ, ਗਾਇਕ ਚਰਨਪ੍ਰੀਤ ਚੰਨੀ ਅਤੇ ਹੋਰ ਕਲਾਕਾਰਾਂ ਨੇ ਹਾਜ਼ਰੀਆਂ ਲਗਾਈਆਂ। ਵੱਖ-ਵੱਖ ਤਰ੍ਹਾਂ ਦੇ ਅਟੁੱਟ ਲੰਗਰ ਵਰਤਾਏ ਗਏ। ਇਹ ਮੇਲਾ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਕਰਵਾਇਆ ਗਿਆ। ਪ੍ਰਬੰਧਕਾਂ ਵੱਲੋਂ ਸਭ ਦਾ ਧੰਨਵਾਦ ਕੀਤਾ ਗਿਆ। ਇਸ ਮੌਕੇ ਪ੍ਰਧਾਨ ਗੁਰਮੀਤ ਸਿੰਘ, ਵਾਈਸ ਪ੍ਰਧਾਨ ਕਰਮਚੰਦ, ਕੈਸ਼ੀਅਰ ਸ਼ਿੰਗਾਰਾ ਸਿੰਘ, ਜੈਪਾਲ, ਸਮੂਹ ਕਮੇਟੀ ਮੈਂਬਰ ਅਤੇ ਹੋਰ ਬਹੁਤ ਸੰਗਤਾਂ ਹਾਜ਼ਰ ਸਨ। ਦੇਖੋ ਹੁਸ਼ਿਆਰਪੁਰ ਤੋਂ ਪੱਤਰਕਾਰ ਹਰਪ੍ਰੀਤ ਬੇਗਮਪੁਰੀ ਦੀ ਰਿਪੋਰਟ।
ਸੰਤੋਂ ਦਾ ਮੇਲਾ ਮਸ਼ਹੂਰ ਹੋ ਗਿਆ ਜੀ, ਸਾਡੇ ਬਾਬਾ ਜੀ ਦਾ ਮੇਲਾ। ਸਹੀ ਸਲਾਮਤ ਪਾਰ ਗਏ ਜਿਨ੍ਹਾਂ ਲੜ ਸਤਿਗੁਰ ਦਾ। ਜੇ ਮਨ ਸਾਫ਼ ਆ ਤੇ ਉਹਨੂੰ ਸਾਰਾ ਕੁਝ ਮਾਫ ਆ, ਜੇ ਮਨ ਸਾਫ਼ ਨਹੀਂ ਤਾਂ ਉਹਨੂੰ ਕੁਝ ਮਾਫ ਨਹੀਂ। ਮਨ ਸਾਫ਼ ਹੋਣਾ ਬੜਾ ਜ਼ਰੂਰੀ ਹੈ। ਇਸ ਕਰਕੇ ਜਿਹੜੇ ਵੀ ਜਠੇਰੇ ਨੂੰ ਮੰਨਦੇ ਆ, ਪੂਜਦੇ ਆ।
Three, three, Gori, Hickory.
ਸਤਿ ਸ਼੍ਰੀ ਅਕਾਲ ਜੀ, ਮੈਂ ਹਰਪ੍ਰੀਤ ਬੇਗਮਪੁਰੀ, ਤੁਸੀਂ ਦੇਖ ਰਹੇ ਹੋ ਆਰਪੀਐਨ ਨਿਊਜ਼ ਮੀਡੀਆ। ਅੱਜ ਆਰਪੀਐਨ ਨਿਊਜ਼ ਮੀਡੀਆ ਚੈਨਲ ਦੀ ਟੀਮ ਪਹੁੰਚੀ ਆ ਜ਼ਿਲ੍ਹਾ ਜਲੰਧਰ ਦੇ ਪਿੰਡ ਘੜਿਆਲ, ਮਾਨਕੋ ਦੇ ਨੇੜੇ ਪਿੰਡ ਘੜਿਆਲ ਪਿੰਡ, ਜਿੱਥੇ ਕਿ ਸੱਲਣ ਗੋਤ ਜਠੇਰਿਆਂ ਦਾ ਮੇਲਾ ਬਹੁਤ ਧੂਮਧਾਮ ਨਾਲ ਕਰਵਾਇਆ ਜਾ ਰਿਹਾ। ਇੱਥੇ ਕਲਾਕਾਰ ਵੀ ਵੱਖ ਵੱਖ ਪਹੁੰਚੇ ਆ ਔਰ ਸੰਗਤਾਂ ਵੱਡੀ ਗਿਣਤੀ ਵਿੱਚ ਪਹੁੰਚੀਆਂ। ਆਓ ਪ੍ਰਬੰਧਕਾਂ ਨਾਲ ਗੱਲਬਾਤ ਕਰਦੇ ਹਾਂ, ਇਹ ਮੇਲਾ ਕਿਸ ਤਰ੍ਹਾਂ ਮਨਾਇਆ ਜਾ ਰਿਹਾ ਹੈ। ਸਵਾਗਤ ਹੈ ਜੀ ਬਹੁਤ ਬਹੁਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਅਸੀਂ ਪ੍ਰੈਸ ਵਾਲਿਆਂ ਦਾ ਬੜਾ ਧੰਨਵਾਦ ਕਰਦੇ ਹਾਂ, ਜਿਹੜਾ ਤੁਸੀਂ ਆ ਕੇ ਇਸ ਮੇਲੇ ਨੂੰ ਕਵਰ ਕਰਨ ਦਾ ਯਤਨ ਕੀਤਾ। ਸਾਨੂੰ ਬੜੀ ਇਹ ਗੱਲ ਦੀ ਖੁਸ਼ੀ ਹੋਈ ਆ। ਬਾਕੀ ਇਹ ਮੇਲਾ ਜਿਹੜਾ ਸੱਲਣ ਗੋਤ ਜਿਹੜਾ ਹੈਗਾ, ਉਸ ਸੰਗਤ ਵੱਲੋਂ ਮਨਾਇਆ ਜਾਂਦਾ। ਇਹ ਪਿੰਡ ਘੜਿਆਲ ਨੇੜੇ ਮਾਨਕੋ, ਜ਼ਿਲ੍ਹਾ ਜਲੰਧਰ ਵਿਖੇ ਸਥਿਤ ਹੈ। ਆਲੇ ਦੁਆਲੇ ਦੀ ਸੰਗਤ ਜਿੱਥੇ ਜਿੱਥੇ ਵੀ ਸੱਲਣ ਗੋਤ ਦੇ ਜਠੇਰੇ ਹੈਗੇ ਆ, ਉਹਨਾਂ ਦੇ ਵਿੱਚੋਂ ਬਹੁਤ ਸਾਰੇ ਜਿਹੜੇ ਆ ਉਹ ਇੱਥੇ ਬੜੀ ਸ਼ਰਧਾ ਪੂਰਵਕ ਇਸ ਮੇਲੇ ਦੇ ਵਿੱਚ ਆਉਂਦੇ ਆ ਤੇ ਇਹਨੂੰ ਮਨਾਉਂਦੇ ਆ। ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਸਾਰੇ ਆਉਣ ਵਾਲੇ ਸੱਜਣਾਂ ਦੀ ਮਨੋਕਾਮਨਾ ਬਾਬਾ ਜੀ ਮਿਹਰ ਕਰਨ। ਉਹਨਾਂ ਦੀਆਂ ਕਲਾਕਾਰ ਚੰਨੀ, ਕਲਾਕਾਰ ਚੰਨੀ ਜਿਹੜੇ ਆ ਉਹ ਵੀ ਇੱਥੇ ਆਏ ਹੋਏ ਆ।
ਕਲਾਕਾਰ ਅੱਜ ਕਿਹੜੇ ਕਿਹੜੇ ਪਹੁੰਚੇ ਜੀ?
ਹੋਰ ਵੀ ਛੋਟੇ ਛੋਟੇ ਜਿਹੜੇ ਆ ਰਾਗੀ ਜਥੇ ਉਹ ਵੀ ਆਏ ਹੋਏ ਹਨ। ਹਰੇਕ ਨੂੰ ਥੋੜਾ ਥੋੜਾ ਟਾਈਮ ਜਿੰਨਾ ਕੁ ਵੀ ਹੋ ਸਕਦਾ ਉਹ ਦਿੱਤਾ ਜਾਂਦਾ।
ਇਹ ਮੇਲਾ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਮਨਾਇਆ ਜਾ ਰਿਹਾ?
ਹਾਂ, ਇਹ ਮੇਲਾ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਮਨਾਇਆ ਜਾਂਦਾ। ਸੰਗਤ ਦੇ ਵਿੱਚ ਬਹੁਤ ਉਤਸ਼ਾਹ ਹੁੰਦਾ ਔਰ ਬੜੇ ਉਤਸ਼ਾਹ ਦੇ ਨਾਲ ਇਸ ਮੇਲੇ ਨੂੰ ਮਨਾਉਂਦੇ ਆ। ਪ੍ਰਮਾਤਮਾ ਇਹਨਾਂ ਦੀ ਸਾਰਿਆਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰੇ, ਸਾਡੀ ਪ੍ਰਮਾਤਮਾ ਅੱਗੇ ਅਰਦਾਸ ਹੈ।
ਤੇ ਹੋਰ ਇੱਥੇ ਕੋਈ ਸਿਆਸੀ ਲੀਡਰ ਵੀ ਪਹੁੰਚੇ ਜੀ ਮੇਲੇ?
ਨਹੀਂ, ਸਿਆਸੀ ਲੀਡਰ ਇੱਥੇ ਕੋਈ ਨਹੀਂ ਪਹੁੰਚਦਾ।
ਠੀਕ ਹੈ, ਹੋਰ ਕੀ ਕਹਿਣਾ ਚਾਹੁੰਦੇ ਹੋ ਸੰਗਤਾਂ ਨੂੰ?
ਹਾਂਜੀ, ਬਸ ਸੰਗਤਾਂ ਨੂੰ ਇਹ ਅਸੀਂ ਤਾਂ ਸੰਦੇਸ਼ ਦਿੰਦੇ ਆ ਬਈ ਹੁੰਮ ਹੁਮਾ ਕੇ ਬਾਬਾ ਜੀ ਦੇ ਦਰਸ਼ਨ ਕਰੋ, ਆਓ ਜਗ੍ਹਾ ਦੇ ਉੱਤੇ ਨਤਮਸਤਕ ਹੋਵੋ, ਤਾਂ ਕਿ ਤੁਹਾਡੀਆਂ ਜਿਹੜੀਆਂ ਮਨੋਕਾਮਨਾ ਉਹ ਬਾਬਾ ਜੀ ਉਹਨਾਂ ਨੂੰ ਪੂਰੀਆਂ ਕਰਨ ਤੇ ਤੁਹਾਡੇ ਉੱਤੇ ਮਿਹਰ ਦਾ ਹੱਥ ਰੱਖਣ।
ਹੋਰ ਵੀ ਸੇਵਾਦਾਰ ਸਾਡੇ ਨਾਲ ਜੁੜੇ ਹੋਏ ਆ ਇਸ ਮੇਲੇ ਵਿੱਚ, ਆਓ ਗੱਲਬਾਤ ਕਰਦੇ ਆ ਪਿੰਡ ਮਛਲੀਵਾਲ ਦੇ ਜੈਪਾਲ ਜੀ।
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਇਹ ਜੋ ਮੇਲਾ ਹੈ ਜੀ, ਸਾਰੀਆਂ ਸੰਗਤਾਂ ਵੱਲੋਂ ਜ਼ਿਆਦਾ ਕਿ ਪਿੰਡ ਮਛਲੀਵਾਲ, ਸਦਾਣਿਆਂ ਤੋਂ ਹੋਰ ਵੀ ਸੰਗਤਾਂ ਬਾਹਰੋਂ ਆਈਆਂ ਆ ਤੇ ਬੜੀ ਧੂਮ-ਧਾਮ ਨਾਲ ਹਰ ਸਾਲ ਅਕਤੂਬਰ ਦੇ ਜੇਠੇ ਐਤਵਾਰ ਮਨਾਇਆ ਜਾਂਦਾ ਹੈ।
ਸਾਰੀਆਂ ਸੰਗਤਾਂ ਨੂੰ ਅੱਗੇ ਤੋਂ ਬੇਨਤੀ ਹੈ ਕਿ ਸਾਰੀਆਂ ਸੰਗਤਾਂ ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰਨ। ਜਿੱਥੇ ਤੱਕ ਵੀ ਸਾਡੀ ਆਵਾਜ਼ ਜਾਂਦੀ ਹੈ, ਸਾਰੀਆਂ ਸੰਗਤਾਂ ਨੂੰ ਇਹੀ ਪੁਰਜ਼ੋਰ ਅਪੀਲ ਹੈ ਕਿ ਹਰ ਸਾਲ ਦੀ ਤਰ੍ਹਾਂ ਮਨਾਇਆ ਜਾਂਦਾ ਹੈ ਮੇਲਾ ਜੀ, ਤੇ ਪਹੁੰਚਣ ਦੀ ਕਿਰਪਾਲਤਾ ਕਰਨੀ। ਪਿੰਡ ਘੜਿਆਲ ਵਿਖੇ ਜੀ, ਜ਼ਿਲ੍ਹਾ ਜਲੰਧਰ।
ਇਹ ਸੀ ਪਿੰਡ ਘੜਿਆਲ ਸੱਲਣ ਗੋਤ ਜਠੇਰਿਆਂ ਦਾ ਮੇਲਾ। ਜਲਦ ਕਿਸੇ ਹੋਰ ਖਬਰ ਨੂੰ ਲੈ ਕੇ ਤੁਹਾਡੇ ਸਾਹਮਣੇ ਪੇਸ਼ ਹੋਵਾਂਗੇ। ਕੈਮਰਾਮੈਨ ਸੁਖਬੀਰ ਸਿੰਘ ਨਾਲ ਹਰਪ੍ਰੀਤ ਬੇਗਮਪੁਰੀ, ਜਲੰਧਰ।